ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਣੀ ਘਰ ਵਾਲੀ ਵਿਖਾਓ ਤੇ ਲੱਖਾਂ ਰੁਪਏ ਕਮਾਓ। ਦੋਸਤੋ, ਚੈਨਲ ਬਣਾਓ ਫੇਸਬੁੱਕ, YouTube, Instagram ਤੇ, ਆਪਣੀ ਘਰ ਵਾਲੀ ਉੱਠਦੇ ਸਾਰ ਹੀ ਲੋਕਾਂ ਨੂੰ ਵਿਖਾਓ, ਲੋਕਾਂ ਦੀਆਂ ਤੱਤੀਆਂ ਅੱਖਾਂ ਕਰੋ ਤੇ ਪੈਸੇ ਲੱਖਾਂ ਕਮਾਓ। ਦੋਸਤੋ, ਉਸ ਮੁੰਡੇ ਨਾਲ ਮਿਲਾਵਾਂਗੇ ਤੁਹਾਨੂੰ ਜਿਹੜਾ ਮੁੰਡਾ ਆਪਣੀ ਘਰ ਵਾਲੀ ਦੀਆਂ ਵੀਡੀਓ ਪਾ ਕੇ ਸੋਸ਼ਲ ਮੀਡੀਆ ਤੇ ਸੱਤ ਚੈਨਲ ਬਣਾਈ ਬੈਠਾ ਤੇ ਲੱਖਾਂ ਰੁਪਏ ਕਮਾ ਰਿਹਾ। ਨਹਾਉਂਦੀ ਨੂੰ, ਆਟਾ ਗੁੰਨਦੀ ਨੂੰ, ਝਾੜੂ ਲਾਉਂਦੀ ਨੂੰ, ਸਬਜ਼ੀ ਕੱਟਦੀ ਨੂੰ ਵੀਡੀਓ ਵਿਖਾਉਂਦਾ, ਲੋਕਾਂ ਨੂੰ ਵੀਡੀਓ ਵਿਖਾਉਂਦਾ ਬਣਾ ਕੇ। ਅੱਜ ਦੋਸਤੋ ਉਸ ਮੁੰਡੇ ਨਾਲ ਗੱਲ ਕਰਾਉਣੇ ਆ, ਕੀ ਹੈ ਵਜ੍ਹਾ, ਕਿਉਂ ਵਿਖਾਉਂਦਾ ਲੋਕਾਂ ਨੂੰ ਆਪਦੀ ਘਰ ਵਾਲੀ। ਆਜੋ ਦੋਸਤੋ, ਆਪਣੀ ਘਰ ਵਾਲੀ ਵਿਖਾ ਕੇ ਲੱਖਾਂ ਰੁਪਏ ਕਮਾ ਚੁੱਕਿਆ ਇਹ ਬੰਦਾ। ਬੰਦਾ ਸੱਤ ਅੱਠ ਚੈਨਲ ਬਣਾਈ ਬੈਠਾ ਉਹਦੀ ਘਰ ਵਾਲੀ ਨਾਂ ਤੇ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ, ਇਹ ਬਾਈ ਨੂੰ ਪੁੱਛਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਕਹਿੰਦੇ ਘਰ ਵਾਲੀ ਦੇ ਬੇਸ ਤੇ ਬਹੁਤ ਰੁਪਏ ਕਮਾ ਲਏ ਬਾਈ।
ਬਥੇਰੇ ਕਮਾ ਲਏ ਬਈ, ਕਰੋੜਾਂ ਰੁਪਈਆ ਕਮਾ ਲਿਆ। ਹਾਂ, ਜਦੋਂ ਮੰਨ ਕੇ ਚੱਲ ਪਹਿਲਾਂ ਮੈਂ ਵਿਹਲਾ ਸੀਗਾ, ਬੇਰੁਜ਼ਗਾਰੀ ਸੀ ਤੇ ਪੈਸੇ ਹੈ ਨਹੀਂ ਸੀਗੇ ਕੋਲੇ। ਤੇ ਮੁੜ ਕੇ ਚੱਲ ਵਿਆਹ ਹੋ ਗਿਆ, ਘਰ ਵਾਲੀ ਸੋਹਣੀ ਮਿਲ ਗਈ, ਥੋੜੀ ਚੱਕਵੀਂ ਸੀਗੀ, ਤੇ ਆਪਾਂ ਬਈ ਫਿਰ ਵੀਡੀਓ ਬਣਾਉਣ ਲੱਗ ਗਏ, ਸੱਤ ਅੱਠ ਬਣਾਇਆ ਚੈਨਲ ਤੇ ਫੁੱਲ ਰੁਪਈਏ ਆਉਂਦੇ ਆ।
ਬਾਈ, ਵੀਡੀਓ ਕਿੱਦਾਂ ਦੀਆਂ ਬਣਾਉਣਾ?
ਬਾਈ ਤੜਕੇ ਉੱਠਣ ਸਾਰ ਪਹਿਲਾਂ ਤਾਂ ਆਪਦੀ ਘਰ ਵਾਲੀ ਤੇ ਕੈਮਰਾ ਲਾਈਦਾ, ਠੀਕ ਆ। ਜੇ ਉਹ ਨਹਾਉਣ ਜਾਂਦੀ ਹੈ ਤਾਂ ਕੈਮਰਾ, ਜੇ ਉਹ ਮੰਨ ਲਾ ਕੋਈ ਖਾਂਦੀ ਪੀਂਦੀ ਹੈ ਤਾਂ ਕੈਮਰਾ, ਜੇ ਕੋਈ ਸੂਟ ਬਦਲਤਾ ਤਾਂ ਕੈਮਰਾ, ਜੇ ਆਟਾ ਗੁੰਨਦੀ ਹੈ ਤਾਂ ਕੈਮਰਾ, ਯਾਨੀ ਕਿ ਯਾਰ 24 ਘੰਟੇ ਚੋਂ ਲੈ ਕੇ ਸਾਡੇ 17, 18, 19 ਘੰਟੇ ਕੈਮਰਾ ਉਹਦੇ ਤੇ ਹੀ ਰਹਿੰਦਾ।
ਮਤਲਬ ਸੱਤ ਚੈਨਲਾਂ ਤੇ ਧੂਸ ਕੱਢੀ ਪਈ ਆ।
ਯਾਰ ਫੁੱਲ ਸ਼ਾਹੀ ਵੀ ਆ।
ਰੰਗਾ ਰੰਗ ਪ੍ਰੋਗਰਾਮ ਪੂਰਾ ਵਿਖਾਇਆ ਪਿਆ।
ਫੁੱਲ ਮਨੋਰੰਜਨ ਹੁੰਦਾ ਬਈ।
ਤੇ ਬਈ ਪਿੰਡ ਵਾਲੇ ਨਹੀਂ ਕਹਿੰਦੇ ਵੀ ਇਹ ਕੀ ਕਰੀ ਜਾਂਦਾ ਯਾਰ?
ਕਹੀ ਜਾਣ ਬਈ, ਮੈਂ ਕੀ ਲੈਣਾ ਕਿਸੇ ਤੋਂ। ਚੰਗੀ ਮੇਰੇ ਕੋਲ ਗੱਡੀ ਆ, ਚੰਗੀ ਮੇਰੇ ਕੋਲ ਕੋਠੀ ਆ, ਰੁਪਈਏ ਕਰੋੜਾਂ ਮੈਂ ਕਮਾਏ ਵੇ ਆ ਮੇਰੇ, ਠੀਕ ਆ, ਮੈਂ ਕਿਸੇ ਤੋਂ ਕੀ ਲੈਣਾ ਯਾਰ।
ਚੰਗੀ ਲਾਈਫ ਸਟਾਈਲ ਜੀ ਰਿਹਾ ਤੂੰ।
ਹਾਂ, ਪੂਰੀ ਵਧੀਆ।
ਸਿਰਫ ਆਪਣੀ ਘਰ ਵਾਲੀ ਦੀਆਂ ਵੀਡੀਓ ਪਾ ਕੇ।
ਹਾਂ, ਪਿੰਡ ਵਾਲਿਆਂ ਨੂੰ ਤਾਂ ਮੱਚਣਾ। ਜੇ ਮੈਂ ਇਹ ਮੇਰੇ ਕੋਲ ਪਹਿਲਾਂ ਬੇਰੁਜ਼ਗਾਰ ਸੀ, ਉਦੋਂ ਮੱਚਦੇ ਫਿਰਦੇ ਸੀ ਵੀ ਵਿਹਲਾ ਤੁਰਿਆ ਫਿਰਦਾ, ਜੇ ਅੱਜ ਰੁਪਈਏ ਆ ਗਏ ਕੋਲੇ ਤੇ ਅੱਜ ਵੀ ਮੱਚੀ ਜਾਂਦੇ ਆ।
ਕਿਆ ਬਾਤ ਆ, ਕਹਿੰਦਾ ਸੱਤ ਚੈਨਲ ਆ ਮੇਰੇ YouTube ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ। ਕਹਿੰਦਾ ਵੀ ਆਪਦੀ ਘਰ ਵਾਲੀ ਜਦੋਂ ਉੱਠਦੀ ਆ, ਨਾਲ ਦੀ ਨਾਲ ਕੈਮਰਾ ਸਟਾਰਟ ਹੋ ਜਾਂਦਾ। ਜਦੋਂ ਨਹਾਉਣ ਜਾਂਦੀ ਆ, ਕੰਮ ਕਰਦੀ ਆ, ਆਟਾ ਗੁੰਨਦੀ ਆ, ਜਦੋਂ ਕੁਛ ਕੋਈ ਵੀ ਕੰਮ ਕਰਦੀ ਆ, ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਅੱਖਾਂ, ਉਹਨਾਂ ਦੇ ਅੱਖਾਂ ਦੇ ਮਤਲਬ ਕਿ ਰੌਣਕ ਲਾਈ ਰੱਖਦੇ ਹੋ ਮਤਲਬ।
ਹਾਂ ਬਾਈ, ਅਗਲੇ ਦੀਆਂ ਅੱਖਾਂ ਤੱਤੀਆਂ ਹੁੰਦੀਆਂ ਤੇ ਆ ਨਿੱਤ ਵੇਂਹਦੇ ਆ ਅਗਲੇ ਜਦੋਂ ਵੀਡੀਓ ਕਰਦੇ ਆ।
ਤੇ ਬਈ ਤੱਤੀਆਂ ਅੱਖਾਂ ਕਰਦੇ ਆ ਉਹ, ਉਹ ਕਿਹੜਾ ਤੇਰੀ ਘਰ ਦੇ ਵਿੱਚ ਵੜ ਗਏ ਹਨਾ?
ਹਾਂ, ਉਹ ਤਾਂ ਵੀਡੀਓ 'ਚ ਆ ਯਾਰ, ਫੋਨ ਤੇ ਵੇਖ ਲੈਂਦੇ ਆ, ਕਮੈਂਟ ਕਰ ਦਿੰਦੇ ਆ, ਚੱਲ ਠੀਕ ਆ।
ਫੋਨ ਦੇ ਵਿੱਚ ਕਿਹੜਾ ਵੜ ਜਾਣਗੇ ਉਹ?
ਹਾਂ, ਕੁਛ ਨਹੀਂ ਕਰ ਸਕਦੇ ਉਹ।
ਵੇਖਦੇ ਆ ਬਸ।
ਹਾਂ, ਉਹ ਕਹਿੰਦੇ ਵੀ ਇਕੱਲਾ ਵੇਖੀ ਚੱਲ, ਛੇੜੀਂ ਨਾ, ਉਹ ਗੱਲ ਆ।
ਨਾਲੇ ਬਈ ਥੱਲੇ ਬਹੁਤ ਗੰਦੇ ਗੰਦੇ ਕਮੈਂਟ ਆਉਂਦੇ ਆ ਵੀ ਤੇਰੀ ਘਰ ਵਾਲੀ ਐਂ ਆ, ਤੇਰੀ ਘਰ ਵਾਲੀ ਐਂ ਆ, ਤੇਰੀ ਘਰ ਵਾਲੀ ਦੇ ਆਹ ਵਿਖਾ ਦੇ ਬਈ ਸਾਨੂੰ, ਤੇਰੀ ਘਰ ਵਾਲੀ, ਤੈਨੂੰ ਸ਼ਰਮ ਨਹੀਂ ਆਉਂਦੀ ਬਈ, ਗਾਲਾਂ ਬਹੁਤ ਕੱਢਦੇ ਲੋਕ।
ਕੱਢੀ ਜਾਣ ਬਈ, ਸਾਨੂੰ ਗਾਲਾਂ ਦੇ ਹੀ ਪੈਸੇ ਆਉਂਦੇ ਆ। ਹੈਂ, ਅਸੀਂ ਕਦੇ ਪੜ੍ਹੇ ਹੀ ਨਹੀਂ।
ਵੇਖੋ ਦੋਸਤੋ, ਕਹਿੰਦੇ ਗਾਲਾਂ ਕੱਢੀ ਚੱਲੋ ਤੇ ਸਾਨੂੰ ਗਾਲਾਂ ਦੇ ਵੀ ਪੈਸੇ ਆਉਂਦੇ ਆ। ਵੇਖੋ, ਵੇਖੋ, ਗਾਲਾਂ ਦੇ ਵੀ ਪੈਸੇ ਆਉਂਦੇ ਆ ਇਹਨਾਂ ਨੂੰ। ਤੁਸੀਂ ਗਾਲਾਂ ਕਮਾਈ ਕਰੀ ਜਾਂਦੇ ਹੋ, ਵਿਊ ਦੇਈ ਜਾਂਦੇ ਹੋ ਉਹਨਾਂ ਨੂੰ ਤੇ ਲੱਖਾਂ ਰੁਪਏ ਕਮਾਈ ਜਾਂਦੇ ਆ। ਸੱਤ ਅੱਠ ਚੈਨਲ ਇਹ ਬਣਾਈ ਬੈਠਾ, ਮੈਨੂੰ ਲੱਗਦਾ ਇਹ 100 ਚੈਨਲ ਬਣਾ ਲੂ ਇਹੋ ਜਿਹੇ।
ਕੱਲ ਨੂੰ ਇਹਦੀ ਕੁੜੀ ਹੋਊਗੀ ਨਾ, ਤੇ ਮੈਂ ਲੱਗਦਾ ਕੁੜੀ ਦੇ ਨਾਂ ਤੇ ਵੀ ਇਹ ਚੈਨਲ ਬਣਾਊਗਾ, ਉਹਨੂੰ ਵੀ ਉੱਠਦੇ ਸਾਰ ਹੀ ਬਣਾਇਆ ਕਰੋ ਬਈ। ਜਦੋਂ ਕੱਲ ਨੂੰ ਕੁੜੀ ਹੋਊਗੀ ਤੇ ਉਹਦੀਆਂ ਵੀ ਐਂ ਵੀਡੀਓ ਬਣਾਇਆ ਕਰੇ।
ਬਾਈ, ਉਹਦੇ ਵੀ ਸ਼ੌਂਕ ਆ, ਕਰੇ ਪੂਰੇ, ਖੁੱਲੀ ਛੁੱਟੀ ਆ ਬਾਈ, ਆਜ਼ਾਦੀ ਆ।
ਜੇ ਉਹ ਨਹਾਉਣ ਜਾਊਗੀ ਜਾਂ ਕੱਪੜੇ ਧੋਊਗੀ ਜਾਂ ਆਟਾ ਗੁੰਨੂਗੀ, ਉਹਦੇ ਵੀ ਉਦੋਂ ਚੱਕ ਦੇਂਗੇ?
ਕੁਛ ਵੀ, ਉਹ ਆਪਦੀ ਲਾਈਫ 'ਚ ਕੁਛ ਮਰਜ਼ੀ ਕਰ ਸਕਦੀ ਆ, ਆਪਾਂ ਉਹਨੂੰ ਬੰਦਸ਼ 'ਚ ਨਹੀਂ ਰੱਖਣਾ। ਉਹਨੂੰ ਕਹ ਆਪਦੇ ਪੈਸੇ ਕਮਾ, ਕੁਛ ਮਰਜ਼ੀ ਕਰ, ਬਸ।
ਦੋਸਤੋ, ਕੋਈ ਹੱਡ ਤੋੜ ਕੰਮ ਨਹੀਂ ਕਰਨਾ ਚਾਹੀਦਾ। ਨਾ ਪੱਠੇ ਵੱਢੋ, ਨਾ ਗੋਹਾ ਚੱਕੋ, ਨਾ ਦਿਹਾੜੀ ਲੱਗੋ ਕਿਸੇ ਦੇ, ਨਾ ਕਿਸੇ ਦੇ ਜ਼ਿਮੀਂਦਾਰ ਦੀ ਸਪਰੇਹਾਂ ਕਰੋ, ਕੋਈ ਲੋੜ ਨਹੀਂ। ਸਿਰਫ ਇੱਕ ਕੰਮ ਕਰੋ, ਸਿਰਫ ਇੱਕ ਕੰਮ ਕਰੋ, ਸੋਸ਼ਲ ਮੀਡੀਆ ਤੇ ਇੱਕ ਪੇਜ ਬਣਾਓ ਤੇ ਆਪਣੀ ਘਰ ਵਾਲੀ ਨੂੰ ਕਹੋ ਵੀ ਸੁਰਖੀ ਬਿੰਦੀ ਚੰਗੀ ਤਰ੍ਹਾਂ ਲਾ ਲੇ ਤੇ ਵਧੀਆ ਆਪਣੇ ਕੱਪੜੇ ਪਾ ਕੇ ਜਮਾਂ ਫਿੱਟ ਫਿੱਟ ਤੇ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਚੜਾ ਦਿਓ ਤੇ ਪੈਸੇ ਕਮਾਓ। ਆਹ ਬੰਦਾ ਦਿਹਾੜੀ ਤੇ ਪਾਣੀ ਕਰਦਾ, ਜਦੋਂ ਵਿਆਹ ਹੋਇਆ ਸੀ ਆਪਣੀ ਘਰ ਵਾਲੀ ਇਹਦੀ ਸੋਹਣੀ ਮਿਲ ਗਈ ਇਹਨੂੰ, ਤੇ ਲੋਕਾਂ ਨੂੰ ਵਿਖਾ ਵਿਖਾ ਕੇ ਉਹਨਾਂ ਦੀਆਂ ਅੱਖਾਂ ਤੱਤੀਆਂ ਕਰਕੇ ਇਹ ਬੰਦਾ ਪੈਸੇ ਕਮਾ ਰਿਹਾ। ਕਹਿੰਦਾ ਮੇਰੀ ਘਰ ਵਾਲੀ ਨੂੰ ਵੇਖ ਕੇ ਅੱਖਾਂ ਤੱਤੀਆਂ ਹੀ ਕਰ ਸਕਦੇ ਆ, ਉਹਦੇ ਵਿੱਚ ਥੋੜੀ ਵੜ ਜਾਣਗੇ ਜਾਂ ਇਹਦੀ ਘਰ ਵਾਲੀ ਨੂੰ ਥੋੜੀ ਫੜ ਲੈਣਗੇ। ਇਹੋ ਜਿਹੀਆਂ ਗੱਲਾਂ ਕਰ ਰਿਹਾ ਇਹ।
ਬਾਈ, ਮੇਰੀ ਗੱਲ ਸੁਣ, ਦਿਹਾੜੀ ਬੰਦਾ ਜਾਂਦਾ, ਕਿੰਨੇ ਪੈਸੇ ਲਿਆਊ ਹੱਥ ਨੂੰ ਕਮਾ ਕੇ ਉਹ?
ਹੱਥ ਨੂੰ ਬਈ 400, 500।
ਬਸ ਇੰਨੇ ਆ ਨਾ। ਹੁਣ ਅਸੀਂ ਇੱਕ ਵੀਡੀਓ ਪਾ ਦਈਏ, ਸੱਤਾਂ ਚੈਨਲਾਂ ਤੇ ਜਾਂਦੀ ਆ, ਸਾਡੀ ਇੱਕ ਵੀਡੀਓ ਸਾਨੂੰ 10,000 ਰੁਪਿਆ ਦੇ ਜਾਂਦੀ ਆ। ਠੀਕ ਆ, ਸੱਤਾਂ ਚੈਨਲ ਸਾਨੂੰ।
ਅੱਛਾ, ਇੱਕ ਵੀਡੀਓ 10,000 ਰੁਪਏ ਦੇ ਦਿੰਦੀ ਆ ਤੇ ਸੱਤੇ ਵੀਡੀਓ ਇੱਕ ਦਿਨ ਦੇ ਵਿੱਚ 70,000 ਰੁਪਿਆ?
ਹਾਂ।
ਮਹੀਨੇ ਦਾ?
ਮੇਰੀ ਘਰ ਵਾਲੀ ਕਿਤੇ 15-20 ਹਜ਼ਾਰ ਤੋਂ ਸੂਟ ਘੱਟ ਨਹੀਂ ਪਾਉਂਦੀ ਤੇ ਤੀਜੇ ਚੌਥੇ ਦਿਨ ਉਹਨੂੰ ਲੈ ਕੇ ਦਿੰਨਾ। 70,000 ਸਾਨੂੰ ਦਿਹਾੜੀ ਦਾ ਬਣਦਾ ਸਾਨੂੰ ਤਾਂ।
ਦੇਖੋ ਦੋਸਤੋ, ਬੇਵਕੂਫ ਹੋ ਤੁਸੀਂ, ਇਹਨਾਂ ਦੀ ਵੀਡੀਓ ਥੱਲੇ ਕਮੈਂਟ ਕਰਦੇ ਹੋ, ਵੀਡੀਓ ਸ਼ੇਅਰ ਕਰਦੇ ਹੋ, ਸਵਾਦ ਲੈਂਦੇ ਹੋ ਤੁਸੀਂ, ਪਰ ਸਵਾਦ ਤੁਸੀਂ ਨਹੀਂ ਬਾਬਿਓ, ਸਵਾਦ ਇਹ ਲੈ ਰਹੇ ਆ ਜ਼ਿੰਦਗੀ ਦਾ। ਆਪਾਂ 300 ਰੁਪਏ, 400 ਰੁਪਏ ਦਿਹਾੜੀ ਜੇ ਖਿੱਚ ਕੇ ਕੰਮ ਕਰਾਂਗੇ, ਵੱਧ ਤੋਂ ਵੱਧ 2000 ਰੁਪਏ ਆਪਦਾ ਕੰਮ ਕਰਾਂਗੇ, 3000 ਰੁਪਏ ਕਮਾਵਾਂਗੇ। ਤੇ ਇਹ ਬੰਦਾ ਆਪਣੀ ਇਕੱਲੀ ਘਰ ਵਾਲੀ ਨੂੰ ਵਿਖਾ ਕੇ ਨਾਲੇ ਘਰੇ ਆ ਉਹਦੇ ਬੇਰੁਜ਼ਗਾਰ ਹੈਗਾ। ਹੁਣ ਇਹਦਾ ਇੱਕ ਹਿਸਾਬ ਦਾ ਬਿਜ਼ਨਸ ਆ ਇਹ, ਵੀਡੀਓ ਪਾਉਂਦਾ, ਇੱਕ ਵੀਡੀਓ ਦਾ 10,000 ਰੁਪਿਆ, ਦਿਨ ਦੇ ਵਿੱਚ ਸੱਤ ਵੀਡੀਓ ਪਾਉਂਦਾ, ਕਿਉਂਕਿ 10, ਸੱਤ ਵੀਡੀਓ ਪਾਉਣਾ ਕਿ ਵੱਧ ਹੀ ਪਾ ਦੇਣਾ?
ਇੱਕ ਵੀਡੀਓ ਸੱਤ ਚੈਨਲਾਂ ਤੇ।
ਇੱਕ ਵੀਡੀਓ ਸੱਤ ਚੈਨਲਾਂ ਤੇ, ਤੇ ਇੱਕ ਦਿਨ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਬਣ ਜਾਂਦੀਆਂ ਹੋਣਗੀਆਂ।
ਨਹੀਂ, ਅਸੀਂ ਇੱਕ ਬਣਾ ਕੇ ਚਾੜ ਦਈਦੀ ਆ, ਬਸ ਠੀਕ ਆ ਉਹਦਾ।
ਨਹੀਂ ਨਹੀਂ, ਜਿਵੇਂ ਆਟਾ ਗੁੰਨਦੀ ਦੇ ਅੱਡ ਬਣਾ ਕੇ ਰੱਖ ਲਈ, ਉਹਦੀ ਅੱਡ ਬਣਾ ਕੇ ਤੇ ਰੋਜ਼ ਵੀਡੀਓ ਚੜਾਈ ਜਾਂਦੇ ਹੋ?
ਹਾਂ, ਡੇਲੀ।
ਦੇਖੋ ਦੋਸਤੋ, ਇੱਕ ਵੀਡੀਓ ਚੜਾਈ 10,000 ਰੁਪਿਆ ਤੇ ਸੱਤ ਵੀਡੀਓ ਚੜਾਈਆਂ 70,000 ਰੁਪਿਆ ਇੱਕ ਦਿਨ ਦਾ ਬਣਦਾ। ਇੱਕ ਵੀਡੀਓ 10,000 ਰੁਪਿਆ ਦੇ ਕੇ ਜਾਂਦੀ ਹੈ। ਜੇ ਲੀਕ ਲੱਗ ਜੇ, ਮੈਂ ਕਹਿੰਦਾ ਮਿਲੀਅਨ ਚ ਜਾ ਵੜੇ ਤੇ ਐ ਨਹੀਂ ਪਤਾ 50-50 ਹਜ਼ਾਰ, 60-60 ਹਜ਼ਾਰ ਰੁਪਏ ਵੀ ਇੱਕ ਵੀਡੀਓ ਦੇ ਜੇ।
ਜਾਂਦੀ ਆ ਬਈ ਮਿਲੀਅਨ ਚ। ਜਦੋਂ ਮੇਰੀ ਘਰ ਵਾਲੀ ਕੋਈ ਨਵਾਂ ਸੂਟ ਪਾ ਕੇ ਉਹ ਵੀਡੀਓ ਆਪ ਬਣਾ ਕੇ ਪਾ ਦਿੰਦੀ ਨਾ, ਘੱਟੋ ਘੱਟ ਕੁੜੀਆਂ ਦੇ ਮੈਸੇਜ ਹੀ ਹੁੰਦੇ ਆ ਉੱਤੇ, ਦੀਦੀ ਕਿੱਥੋਂ ਲਿਆ, ਕਿਹਦਾ ਲਿਆ? ਅਗਾਂਹ ਜਿਹੜੀ ਕੋਈ ਬੁਟੀਕ ਆ, ਅਸੀਂ ਉਹਨਾਂ ਤੋਂ ਵੀ ਲਈਦੇ ਆ ਕਿ ਪ੍ਰਮੋਸ਼ਨ ਕਰਨ ਵਾਸਤੇ ਪੈਸੇ।
ਦੇਖੋ ਦੋਸਤੋ, ਚੰਗੇ ਸੂਟ ਪਾ ਲੇ ਤਾਂ ਵੀਡੀਓ ਜ਼ਿਆਦਾ ਵੱਧ ਚੱਲਦੀ ਆ, ਮਿਲੀਅਨ ਚ ਵੀ ਜਾਂਦੀ ਆ। ਅੱਛਾ ਬਈ, ਤੇਰੇ ਮਾਂ ਪਿਓ ਨਹੀਂ ਤੈਨੂੰ ਕੁਝ ਕਹਿੰਦੇ?
ਕੁਛ ਨਹੀਂ ਕਹਿੰਦੇ ਬਈ।
ਉਹ ਤਾਂ ਕਹਿੰਦੇ ਚੱਕੀ ਤੁਰਿਆ ਕੰਮ ਨੂੰ। ਹੁਣ ਜੇ ਅੱਜ ਫੋਰਚੂਨਰ ਤੇ ਘੁੰਮਦੇ ਆ, ਕਿਤੇ ਸਾਈਕਲ ਨਹੀਂ ਸੀਗਾ।
ਉਹ ਗੱਲ ਤਾਂ ਨਹੀਂ ਕਹਿੰਦੇ ਹੁੰਦੇ ਪੁੱਤ ਪੈਸੇ ਨਹੀਂ ਕੰਮ ਆਉਣਾ, ਪੈਸਾ ਕਮਾ, ਲੋਕ ਤਾਂ ਬੋਲਦੇ ਹੀ ਰਹਿਣਗੇ?
ਬਾਈ, ਜਿੱਥੇ ਪੈਸਾ ਖੜਦਾ, ਚੱਲ ਮੈਂ ਕਹਿੰਦਾ ਬੰਦੇ ਵੀ ਖੜਦੇ ਆ, ਜਿੱਥੇ ਪੈਸਾ ਖੜ ਗਿਆ ਉੱਥੇ ਕੋਈ ਨਹੀਂ ਖੜਦਾ। ਜਦੋਂ ਤੇਰੇ ਕੋਲ ਪੈਸਾ, ਤੈਨੂੰ ਕੋਈ ਨਹੀਂ ਬੋਲੂਗਾ, ਕੁਸਕਦਾ ਨਹੀਂ ਕੋਈ ਵੀ।
ਅੱਛਾ ਬਈ, ਹੁਣ ਤੂੰ ਆਪਦੀ ਘਰ ਵਾਲੀ ਆਟਾ ਗੁੰਨਦੀ, ਨਹਾਉਂਦੀ, ਆਪਦੇ ਝਾੜੂ ਲਾਉਂਦੀ, ਰੋਟੀ ਪਕਾਉਂਦੀ, ਸਬਜ਼ੀ ਚੀਰਦੀ ਵਿਖਾਉਣਾ, ਠੀਕ ਹੈ। ਆਉਣ ਵਾਲੇ ਟਾਈਮ 'ਚ 2025 ਚੱਲ ਪਿਆ ਹੁਣ, 2025 ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਵਿਖਾਉਣ ਦਾ ਜਰੀਆ ਕਰ ਰਹੇ ਹੋ?
ਬਾਈ, ਇਹ ਜਿਹੜਾ ਕੋਈ ਚੱਲੀ ਜਾਂਦਾ ਚਲਾਈ ਚੱਲਾਂਗੇ, ਠੀਕ ਹੈ, ਜਿੰਨਾ ਚਿਰ ਚੱਲੂਗਾ। ਜੇ ਪੈਸੇ ਆਪਣੇ ਕੋਲ ਹੁਣ ਵਧੀਆ ਇਕੱਠੇ ਹੋਈ ਜਾਂਦੇ ਆ, ਠੀਕ ਆ, ਮੁੜ ਕੇ ਜਦੋਂ ਕੁਛ ਮਰਜ਼ੀ ਕਰੀ ਜਾਵੇ, ਮੇਰੀ ਘਰ ਵਾਲੀ ਆ, ਮੈਂ ਹੀ ਕੁਛ ਮਰਜ਼ੀ ਕਰਕੇ, ਅਸੀਂ ਲੋਕਾਂ ਤੋਂ ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਤਾਂ
ਲੋਕ ਬਈ ਤੁਹਾਡੇ ਤੇ ਵੀਡੀਓ ਪਾਈ ਜਾਂਦੇ ਆ, ਲੋਕ ਕਹੀ ਜਾਂਦੇ ਆ ਵੀ ਵੇਖੋ, ਆਹ ਵੇਖੋ ਆਪਦੀ ਘਰ ਵਾਲੀ ਵਿਖਾਈ ਜਾਂਦਾ, ਆਹ ਵੇਖੋ ਪੈਸੇ ਕਮਾਈ ਜਾਂਦਾ, ਆਹ ਵੇਖੋ ਗੰਦ ਪਾਈ ਜਾਂਦਾ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, YouTube ਤੇ ਗੰਦ ਪਾਈ ਜਾਂਦਾ, ਤੇ ਉਹਨਾਂ ਬਾਰੇ ਤੁਸੀਂ ਕਿਉਂ ਬੋਲਦੇ ਹੋ ਫਿਰ?
ਬਾਈ, ਮੇਰੀ ਗੱਲ ਸੁਣ, ਕਈ ਬੰਦਿਆਂ ਨੂੰ ਹੁਣ ਮੰਨ ਕੇ ਚੱਲ ਮੇਰੇ ਚੈਨਲ ਦਾ ਪਤਾ ਨਹੀਂ, ਸਗੋਂ ਦੀ ਸਾਨੂੰ ਤਾਂ ਹੋਰ ਫੇਮਸ ਕਰੀ ਜਾਂਦੇ ਉਹ। ਜੇ ਸਾਨੂੰ ਦੱਸਦੇ ਆ ਵੀ ਆਹ ਗੰਦ ਪਾਈ ਜਾਂਦੇ, ਅਗਲਾ ਸਰਚ ਮਾਰਦਾ ਵੇਖਦਾ। ਠੀਕ ਆ।
ਉਹ ਵੀ ਸਵਾਦ ਲੈਂਦੇ ਆ ਫਿਰ।
ਹਾਂ, ਸਾਡੇ ਤਾਂ ਹੋਰ ਇਦੋਂ ਵਿਊ ਵਧੀ ਜਾਂਦੇ ਨਾਲ ਚੈਨਲ ਤੇ ਉਹ ਵਧੀ ਜਾਂਦੇ ਆ।
ਅੱਛਾ, ਮਤਲਬ ਜਿਹੜਾ ਤੁਹਾਨੂੰ ਕੋਈ ਬੋਲਦਾ, ਉਹ ਤੁਹਾਡੀ, ਤੁਸੀਂ ਇਹ ਨਹੀਂ ਸੋਚਦੇ ਵੀ ਅਸੀਂ ਇਹ ਚੀਜ਼ ਨੂੰ ਸੁਧਾਰੀਏ, ਤੁਸੀਂ ਉਹ ਚੀਜ਼ ਨੂੰ ਇਹ ਸਮਝਦੇ ਹੋ ਵੀ ਅਸੀਂ ਹੋਰ ਗੰਦ ਪਾਈਏ ਤੇ ਸਾਨੂੰ ਪੈਸੇ ਹੋਰ ਮਿਲਣਗੇ, ਸਾਡੇ ਨਾਲ ਲੋਕ ਹੋਰ ਜੁੜੀ ਜਾਂਦੇ ਆ।
ਹਾਂ,
ਉਹ ਚੀਜ਼ ਨੂੰ ਤੁਸੀਂ ਨੈਗੇਟਿਵ ਲੈਂਦੇ, ਪੋਜ਼ਿਟਿਵ ਲੈਂਦੇ।
ਜਦੋਂ ਦੇ ਸਾਨੂੰ ਲੋਕ ਗਾਲਾਂ ਕੱਢਦੇ ਆ, ਮੰਨ ਕੇ ਚੱਲ ਆਹ ਜਿਹੜੇ ਲੱਗੇ ਹੋਏ ਆ ਗਾਲਾਂ ਕੱਢਣ ਵਾਲੇ, ਸਾਡੇ ਤੱਕ 2-2 ਲੱਖ ਰੁਪਏ, 2-2 ਲੱਖ ਸਬਸਕ੍ਰਾਈਬਰ ਵੱਧ ਗਿਆ ਹਰ ਚੈਨਲ ਤੇ।
2 ਲੱਖ?
ਹਾਂ। ਵੀ ਕਿਉਂਕਿ ਹੁਣ ਜਦੋਂ ਮੰਨ ਲਾ ਮੈਨੂੰ ਨਹੀਂ, ਪਹਿਲਾਂ ਤੈਨੂੰ ਪਤਾ ਨਹੀਂ ਚੈਨਲ ਦਾ, ਠੀਕ ਆ, ਤੂੰ ਆ ਕੇ ਤੈਨੂੰ ਕਿਸੇ ਨੇ ਦੱਸਤਾ ਵੀ ਆਹ ਚੈਨਲ ਤੇ ਆਹ ਗੰਦ ਪਾਉਂਦੇ, ਆਹ ਕਰਦੇ, ਉਹ ਕਰਦੇ, ਹਨਾ, ਆਪਦੀ ਘਰ ਵਾਲੀ ਦਿਖਾਉਂਦਾ।
ਮਾੜੀ ਚੱਲੀ ਜਾਂਦੀ ਹੈ ਕਿ ਨਹੀਂ?
ਵੀ ਆਪਦੀ ਘਰ ਵਾਲੀ ਨੂੰ ਦਿਖਾਉਂਦਾ, ਉਹ ਕਰਦਾ, ਆਹ ਕਰਦਾ, ਤੇ ਜਦੋਂ ਅਗਲਾ ਸਰਚ ਮਾਰਦਾ, ਅਗਲਾ ਫਿਰ ਕਹਿੰਦਾ ਯਾਰ ਨਹੀਂ, ਇਹਨੂੰ ਸਬਸਕ੍ਰਾਈਬ ਕਰ, ਕਹਿੰਦਾ ਗਾਂਹ ਨੂੰ ਹੋਰ ਵੇਖਾਂਗੇ ਆਪਾਂ।
ਤੁਸੀਂ ਦੇਖ ਸਕਦੇ ਹੋ ਦੋਸਤੋ। ਅੱਛਾ ਬਈ, ਜਦੋਂ ਬਈ ਤੇਰਾ ਵਿਆਹ ਹੋਇਆ ਸੀਗਾ, ਠੀਕ ਹੈ, ਉਦੋਂ ਬਈ ਤੂੰ ਫਿਰ ਬੇਰੁਜ਼ਗਾਰ ਸੀਗਾ, ਤੇ ਬਈ ਇਹ ਤੈਨੂੰ ਸੋਸ਼ਲ ਮੀਡੀਆ ਤੇ ਕੰਮ ਕਰਨ ਵਾਸਤੇ ਕਿਹਨੇ ਦੱਸਿਆ?
ਮੇਰੀ ਘਰ ਵਾਲੀ ਨੇ ਬਈ।
ਘਰ ਵਾਲੀ ਕੀ ਕਹਿੰਦੀ?
ਉਹਦੇ ਪਹਿਲਾਂ ਸੀਗਾ ਇੱਕ ਚੈਨਲ ਤੇ ਉਹਨੂੰ ਆਉਂਦੇ ਸੀਗੇ 20-25 ਹਜ਼ਾਰ ਰੁਪਏ, 30 ਹਜ਼ਾਰ। ਉਹ ਕਹਿੰਦੀ ਮੈਂ ਹਜੇ ਹੁਣੀ ਬਣਾਇਆ ਤੇ ਵੀ ਐਂ ਕਰਕੇ ਆਏ ਆ। ਜਦੋਂ ਸਾਡਾ ਉਹ ਚੈਨਲ ਵਧੀਆ ਚੱਲ ਪਿਆ ਸੀ, ਚਲਾਤਾ ਕੰਮ, ਸਾਨੂੰ 2-2.5 ਲੱਖ, 3 ਲੱਖ ਮਹੀਨੇ ਦਾ ਆਉਣ ਲੱਗ
ਅੱਛਾ, ਘਰ ਵਾਲੀ ਨੇ ਕਿਹਾ ਸੀ ਤੈਨੂੰ ਵੀ ਚੈਨਲ ਬਣਾ ਲਈ?
ਹਾਂ, ਉਹ ਕਹਿੰਦੇ ਚੈਨਲ ਬਣਿਆ ਹੋਇਆ ਸੀ ਉਹਦਾ, ਉਹਨੂੰ 25 ਕੁ ਹਜ਼ਾਰ ਰੁਪਏ ਆਉਂਦਾ ਸੀ, ਬਣਾਈ ਨੂੰ ਥੋੜਾ ਟਾਈਮ ਹੀ ਹੋਇਆ ਸੀ। ਉਦੋਂ ਬਾਅਦ ਉਹ ਕਹਿੰਦੀ ਆਪਾਂ ਚੱਕ ਦਿੰਦੇ ਹਾਂ ਕੰਮ ਨੂੰ, ਅਸੀਂ ਚੱਕਤਾ ਕੰਮ ਨੂੰ ਭਰਾਵਾ, ਦਿਨਾਂ 'ਚ ਸਾਨੂੰ 2-2.5 ਲੱਖ ਰੁਪਏ ਇੱਕ ਚੈਨਲ ਤੋਂ ਆਉਣ ਲੱਗ ਗਿਆ। ਫਿਰ ਅਸੀਂ ਦੂਜਾ ਬਣਾ ਲਿਆ, ਤੀਜਾ ਬਣਾ ਲਿਆ, ਬਣਾ ਕੇ ਸੱਤ ਬਣਾ ਲਏ ਹੁਣ। ਸੱਤਾਂ ਤੋਂ ਅੱਗਰੀ ਦੇ ਪਏ ਹੁੰਦੇ ਆ, ਮੰਮੀ ਦੇ ਵੀ, ਡੈਡੀ ਦੇ, ਸਾਰਿਆਂ ਦੇ।
ਅੱਛਾ, ਉਹ ਮੰਮੀ ਡੈਡੀ ਦੇ ਚੈਨਲ ਤੇ ਵੀ ਕੀ ਕੀ ਪਾਉਣੇ ਫਿਰ?
ਉਹ ਆਹੀ ਘਰ ਵਾਲੀ ਦੀਆਂ ਹੀ ਪਾਈ ਦੀਆਂ ਸਾਰੀਆਂ।
ਸਾਰੀਆਂ ਘਰ ਵਾਲੀ ਦੀਆਂ। ਬਈ ਪਿੰਡ ਦੇ ਵਿੱਚ ਜਿਹੜੇ ਸਿਸਟਮ ਬਣੇ ਹੁੰਦੇ ਸੀ, ਪਹਿਲਾਂ ਲੁਕੋ ਕੇ ਰੱਖਦੇ ਆ ਘਰ ਵਾਲੀਆਂ ਨੂੰ, ਤੇ ਹੁਣ ਤਾਂ ਸ਼ਰੇਆਮ ਹੀ ਵਿਖਾਈ ਜਾਂਦੇ ਹੋ ਯਾਰ ਤੁਸੀਂ।
ਉਹ ਤਾਂ ਚੱਲੀ ਜਾਂਦੇ ਯਾਰ, ਪੈਸਾ ਚਾਹੀਦਾ ਬਸ, ਕਰੀ ਜਾਂਦੇ ਲੋਕ। ਠੀਕ ਹੈ ਨਾ, ਕਿਸੇ ਦੀ ਪਰਦੇ ਪਿੱਛੇ ਕਰੀ ਜਾਂਦੇ, ਕਿਸੇ ਦੇ ਸਾਡੇ ਚੱਲ ਸ਼ਰੇਆਮ ਚੱਲੀ, ਸਾਨੂੰ ਪੈਸੇ ਆਈ ਜਾਂਦੇ ਆ।
ਉਹ ਗੱਲ ਹੋ ਗਈ ਜਮਾਂ ਇਹਦੀ, ਜਮਾਂ ਸਹੀ ਗੱਲ ਹੈ ਇਹਦੀ, ਜਿਵੇਂ ਪੈਸਾ ਬਣਦਾ ਬਣਾ ਲਓ, ਪੈਸਾ ਹੀ ਕੰਮ ਆਉਣਾ ਬਈ।
ਪੈਸਾ ਹੀ ਕੰਮ ਆਉਣਾ।
ਕੋਈ ਯਾਰ ਨਹੀਂ ਕੰਮ ਆਉਣਾ ਇੱਥੇ, ਕਿਸੇ ਨੇ ਕੰਮ ਨਹੀਂ ਆਉਣਾ।
ਕੁਛ ਨਹੀਂ ਯਾਰ। ਜੇ ਤੇਰੀ ਜੇਬ 'ਚ ਪੈਸੇ ਆ ਤਾਂ ਤੇਰੇ ਮਗਰ ਵੀ ਬਥੇਰੇ ਆ, ਜੇ ਤੇਰੀ ਜੇਬ ਖਾਲੀ ਆ ਤਾਂ ਤੇਰੇ ਹੋ ਸਕਦਾ ਮਗਰੋਂ। ਇਹ ਘਰ ਵਾਲੀ ਜਦੋਂ ਨਵਾਂ ਨਵਾਂ ਮੇਰਾ ਵਿਆਹ ਹੋਇਆ ਨਾ, ਤੇ 3 ਕੁ ਮਹੀਨਿਆਂ ਬਾਅਦ ਇਹ ਬਿਮਾਰ ਹੋ ਗਈ ਸੀਗੀ ਤੇ ਮੈਂ ਹਸਪਤਾਲ ਲੈ ਗਿਆ। ਚੱਲ ਜਿਹੜਾ ਸਾਡੇ ਕੋਲ ਸੀਗਾ ਰੁਪਈਆ 2 ਲੱਖ ਲੱਖ ਸੀਗਾ, ਉਹ ਲਾਤਾ। ਮੁੜ ਕੇ ਮੈਂ ਰਿਸ਼ਤੇਦਾਰਾਂ ਤੋਂ, ਯਾਰਾਂ ਤੋਂ ਕਿਸੇ ਬੰਦੇ ਤੋਂ ਵੀ ਮੰਗੇ, ਮੇਰੇ ਪੈਸਾ 1 ਰੁਪਈਆ ਨਹੀਂ ਦਿੱਤਾ। ਉਦੋਂ ਮੁੜ ਕੇ ਮੈਂ ਇਹੀ ਧਾਰ ਲਿਆ ਯਾਰ, ਪੈਸੇ ਕਮਾਉਣੇ ਆ ਜਿਵੇਂ ਮਰਜ਼ੀ ਕਮਾ ਕੇ।
ਪੈਸੇ ਹੁਣ ਬਈ ਕਿਸੇ ਤੋਂ ਰਿਸ਼ਤੇਦਾਰਾਂ ਤੋਂ ਮੰਗੇ, ਕਿਸੇ ਨੇ ਦਿੱਤੇ ਨਹੀਂ।
ਦਿੱਤੇ ਨਹੀਂ।
ਤੇ ਅੱਜ ਤੁਸੀਂ ਆਪ ਕਮਾ ਰਹੇ ਹੋ ਤੇ ਅੱਜ ਵੀ ਲੋਕ ਮੱਚੀ ਜਾਂਦੇ ਫਿਰ ਬਈ।
ਅੱਜ ਮੱਚੀ ਜਾਣੀ ਆ, ਜਿਹੜੇ ਰਿਸ਼ਤੇਦਾਰ ਕਿਤੇ ਬੁਲਾਉਂਦੇ ਨਹੀਂ ਜਾਂ ਕੋਈ ਰਿਸ਼ਤਾ ਕਿਸ ਕੇਲੇ ਜਾਂ ਹੋਰ ਅਸੀਂ ਪਿੰਡ ਦੇ, ਤੇ ਅੱਜ ਸਾਰੇ ਬਾਹਰ ਚ ਆ ਕੇ ਖੜਦੇ ਆ, ਫੋਨ ਲਾਉਂਦੇ ਆ ਪੈਸੇ ਕਰਕੇ ਨਾ, ਪੈਸੇ ਕਰਕੇ ਵੀ ਪੈਸਾ ਆ ਗਿਆ, ਕੋਠੀ ਪਾਲੀ, ਗੱਡੀਆਂ ਚੰਗੀਆਂ।
ਕਾਹਤੋਂ ਖੜਦੇ ਆ ਬਈ? ਘਰ ਵਾਲੀ ਵੇਖਣ ਨੂੰ ਨਹੀਂ ਖੜਦੇ, ਫੋਟੋਆਂ ਕਰਾਉਂਦੇ ਆ।
ਹਾਂ,
ਤੇ ਕਿਸੇ ਵੀ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਹੋ ਬਈ, ਇੱਜ਼ਤ ਕਰਦੇ ਬਹੁਤ, ਪ੍ਰਮੋਸ਼ਨਾਂ ਵੀ ਕਰਾਉਂਦੇ ਲੋਕ।
ਫੁੱਲ ਫੁੱਲ ਬਈ, ਫੁੱਲ ਬਈ। ਜਿਹੜਾ ਪ੍ਰਮੋਸ਼ਨ 50,000 ਰੁਪਏ ਲੈਣੇ ਸੀ ਪ੍ਰਮੋਸ਼ਨ ਦਾ।
ਅੱਛਾ, ਫੇਰ ਤਾਂ ਬਈ ਯਾਰ ਤੁਸੀਂ ਅੰਬਾਨੀਆਂ ਨਾਲ ਵੀ ਟੱਪ ਗਏ।
ਹਾਂ ਹਾਂ, ਪੈਸੇ ਬਾਨੀਆਂ ਬੂਨੀਆਂ ਨਾਲ ਤਾਂ ਨਹੀਂ, ਸਾਡੇ ਕੋਲ ਅੱਜ ਦੇ ਟਾਈਮ ਤੇ ਫੁੱਲ ਆ ਪੈਸਾ ਬਾਈ।
ਬਈ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਸੋਸ਼ਲ ਮੀਡੀਆ ਤੇ ਪੇਜ ਬਣਾ ਕੇ ਆਪਦਾ ਮੂੰਹ ਵਿਖਾ ਵਿਖਾ ਕੇ ਪੈਸੇ ਕਮਾਈ ਜਾਂਦੇ ਆ, ਪਰ ਉਹ ਆਪਦੇ ਘਰ ਵਾਲੀ ਨੂੰ ਵਿਖਾਉਂਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਯਾਰ ਜਿਹੜਾ ਕੋਈ ਸੋਥੋਂ ਜਿਵੇਂ ਸੋਥੋਂ ਪੈਸੇ ਕਮਾਈ ਦਾ ਕਮਾ ਲਓ, ਠੀਕ ਆ, ਆਪਾਂ ਕੁਛ ਨਹੀਂ ਕਹਿੰਦੇ, ਭਲਾ ਘਰ ਵਾਲੀ ਦਿਖਾ ਲਓ, ਘਰ ਵਾਲੀ ਦਿਖਾਓ, ਭਲਾ ਆਪ ਵੇਖ ਲਓ, ਕੁਛ ਮਰਜ਼ੀ ਕਰੋ, ਪੈਸਾ ਕਮਾਓ ਬਾਈ ਯਾਰ। ਜਿਹੜਾ ਕੋਈ ਹੋਰ ਗਲਤ ਫਲਤ ਪਰਦੇ ਦੇ ਪਿੱਛੇ ਕਰੀ ਜਾਂਦੇ, ਉਹ ਵੀ ਤਾਂ ਚੱਲੀ ਜਾਂਦਾ ਅੱਜ ਕੱਲ੍ਹ ਕਿੰਨੀਆਂ ਖਬਰਾਂ ਦਾ
ਬਾਈ ਤੈਨੂੰ ਇਹ ਪਤਾ ਵੀ ਇਹ ਬਹੁਤ ਘਟੀਆ ਚੀਜ਼ ਹੈ?
ਘਟਕਾ ਹੈਗੀ ਆ ਬਾਈ।
ਘਟੀਆ। ਹਾਂ,
ਇੱਕ ਗੱਲ ਇਹ ਆ, ਜਿਹੜਾ ਇੱਕ ਚੀਜ਼ ਦਾ ਜਿਹੜਾ ਦਾ ਕੀੜਾ ਇਹੋ ਜਿਹਾ, ਜਿਹੜੇ ਦਿਮਾਗ ਦੇ ਵਿੱਚ ਇਹ ਤੇਰੀ ਵੜ ਗਈ, ਤੇਰੀ ਜ਼ਿੰਦਗੀ ਖਰਾਬ ਆ, ਪੈਸਾ ਬਣ ਜਾਂਦਾ, ਨਿਕਲਦਾ ਨਹੀਂ।
ਅੱਛਾ, ਮਤਲਬ ਕੀੜਾ ਨਿਕਲਦਾ ਨਹੀਂ ਹੈ।
ਜਦੋਂ ਤੈਨੂੰ ਹੁਣ ਤੜਕੇ ਤੈਨੂੰ ਫੋਨ ਦਾ ਤੂੰ ਐਡਿਕਟਡ ਹੋ ਗਿਆ, ਉੱਠਣ ਸਾਰ ਤੂੰ ਫੋਨ ਚੈੱਕ ਕਰੇਗਾ
ਬਈ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਬਣਾ ਲੈਂਦੇ ਆ, ਪਾ ਦਿੰਦੇ ਆ, ਮੁੰਡੇ ਕੁੜੀਆਂ ਬਣਾਉਂਦੇ ਆ ਵੀਡੀਓ, ਠੀਕ ਹੈ, ਉਹਨਾਂ ਦੇ ਇੱਕ ਹਿਸਾਬ ਦਾ ਅੰਦਰ ਕੀੜਾ ਵੜ ਜਾਂਦਾ ਵੀ ਯਾਰ ਅੱਜ ਮੈਨੂੰ 300 ਵੀ ਆਏ ਤਾਂ ਕੱਲ੍ਹ ਨੂੰ ਮੈਨੂੰ 400 ਆਵੇ, ਕੱਲ੍ਹ ਨੂੰ ਮੈਨੂੰ 1000 ਆਵੇ, ਤੇ ਉਹ ਨਾ ਦਿਮਾਗ ਦੇ ਵਿੱਚ ਬਹਿ ਜਾਂਦੀ ਹੈ ਗੱਲ, ਠੀਕ ਹੈ, ਉਹ ਦਿਮਾਗ 'ਚ ਗੱਲ ਬਹਿ ਜਾਂਦੀ, ਤੁਹਾਡੀ ਵੀ ਉਹ ਦਿਮਾਗ ਦੇ ਵਿੱਚ ਗੱਲ ਬੈਠੀ ਪਈ, ਅੱਜ ਉਹ ਚੀਜ਼ ਨੂੰ ਤੁਸੀਂ ਛੱਡ ਨਹੀਂ ਸਕਦੇ।
ਬਈ ਯਾਰ। ਕੋਈ ਜੇ ਕੋਈ ਚੀਜ਼
ਜੇ ਛੱਡੋਗੇ ਤਾਂ ਬਈ ਯਾਰ ਬੇਰੁਜ਼ਗਾਰ ਹੋ ਜਾਓਗੇ, ਕਿਉਂਕਿ ਤੁਹਾਡੇ ਕੋਲ ਕੰਮ ਨਹੀਂ ਹੈਗਾ। ਕੱਲ੍ਹ ਨੂੰ ਜੇ ਸੋਸ਼ਲ ਮੀਡੀਆ ਬੰਦ ਹੋ ਗਿਆ ਫਿਰ ਤੁਸੀਂ ਕੀ ਕਰੋਗੇ?
ਯਾਰ ਬਾਈ ਉਹ ਤਾਂ ਗਾਂਹ ਦੀ ਗੱਲ ਆ, ਇਹ ਤਾਂ ਸੋਸ਼ਲ ਮੀਡੀਆ ਨਾ ਅੱਜ ਬੰਦ ਹੋਵੇ ਨਾ ਕੱਲ੍ਹ ਨੂੰ ਹੋਵੇ, ਠੀਕ ਹੈ ਨਾ।
ਹੂੰ
ਉਹ ਜੇ ਬੰਦ ਹੋਊਗਾ ਇਹ ਐਪ ਹੋਰ ਹੋਰ ਚੱਲ ਪੈਣੀ ਹੈ।
ਹੂੰ
ਪਰ ਮੈਂ ਇਹ ਗੱਲ ਕਹਿਣਾ, ਚੱਲ ਆਪਾਂ ਚੱਲ ਅਸੀਂ ਤਾਂ ਚੱਲ ਹੋਰ ਹਿਸਾਬ ਨਾਲ ਚੱਲ ਪਏ ਹਨਾ ਵੀ ਜੇ ਤੁਸੀਂ ਕੰਟੈਂਟ ਆਪਦੀ ਘਰ ਵਾਲੀ ਨਾਲ ਹੀ ਬਣਾਉਣੀ ਹੈ ਵੀਡੀਓ, ਕੋਈ ਕੰਟੈਂਟ ਭਾਲ ਲਓ ਚੰਗਾ, ਕਿਸੇ ਨੂੰ ਸੇਧ ਦੇਣ ਵਾਲਾ ਜਾਂ ਕੋਈ ਉੱਥੋਂ ਸਿੱਖਣ ਵਾਲਾ।
ਹੂੰ ਹੂੰ ਬਾਈ ਲੋਕ ਸੇਧ ਦੇਣ ਵਾਲੇ ਕਹਿੰਦੇ ਕੰਟੈਂਟ ਵੇਖਦੇ ਨਹੀਂ ਹੁੰਦੇ,
ਮੈਂ ਵੇਖਿਆ ਬਈ ਉਹਨਾਂ ਦੇ ਵਿਊ ਵਿਚਾਰਿਆਂ ਦੇ ਕਿਸੇ ਦਾ ਕੋਈ
ਤੇ ਫਿਰ ਤੁਸੀਂ ਕਾਹਤੋਂ ਆਪਦੀ ਘਰ ਵਾਲੀ ਵਿਖਾਉਣੇ ਕੰਟੈਂਟ? ਤੁਸੀਂ ਸਹੀ ਦੇਖ ਲਓ,
ਅਸੀਂ ਸਾਡੇ ਬਾਪ ਉਹੀ ਤਾਂ ਮੈਂ ਕਹੀ ਜਾਂਦਾ, ਜਿਹੜੇ ਸਹੀ ਕੰਟੈਂਟ ਵਾਲੇ ਉਹਨਾਂ ਦੇ ਵਿਊ ਨਹੀਂ ਆਉਂਦੇ ਨਾ,
ਵਿਊ ਆਉਂਦੇ ਨਹੀਂ। ਚੰਗੀ ਚੀਜ਼ ਪਾ ਲਓ, ਵਿਊ ਨਹੀਂ ਆਉਂਦੇ, ਮਾੜੀ ਚੀਜ਼ ਨੂੰ ਵਿਊ ਆਉਂਦੇ ਆ।
ਕੁਛ ਨਹੀਂ ਆਉਂਦਾ। ਵੇਖ ਲੈ, ਚੈੱਕ ਕਰ ਲੈ, ਮਾੜੀ ਨੂੰ ਤਾਂ ਜੇ ਤੂੰ ਗਾਲ ਵੀ ਕੱਢਤੀ ਯਾਰ ਐਂ ਚੱਲ ਜਾਂਦੀ ਹੈ।
ਦੋਸਤੋ ਇਹ ਜਮਾਂ ਇਹਦੀ ਸਹੀ ਗੱਲ ਆ, ਜੇ ਇੱਥੇ ਤੁਸੀਂ ਚੰਗੀ ਚੀਜ਼ ਦੱਸੋ, ਗੁਰੂਆਂ ਬਾਰੇ ਦੱਸੋ ਜਾਂ ਆਪਣੇ ਧਰਮ ਬਾਰੇ ਦੱਸੋ ਜਾਂ ਕੋਈ ਚੰਗੀ ਚੀਜ਼ ਲੋਕਾਂ ਨੂੰ ਚੰਗੀ ਚੀਜ਼ ਦੱਸੋਗੇ ਤਾਂ ਉੱਥੇ ਵਿਊ ਘੱਟ ਹੋਣਗੇ। ਜੇ ਤੁਸੀਂ ਨੰਗੇਜਪੁਣਾ ਆਪਦੀਆਂ ਘਰ ਵਾਲੀਆਂ ਜਾਂ ਕੋਈ ਇਹੋ ਜਿਹੀ ਗੱਲ, ਕਿਸੇ ਨੂੰ ਗਾਲ ਵੀ ਕੱਢਤੀ ਨਾ, ਤੇ ਉਹ ਤੇਜ਼ੀ ਨਾਲ ਵਾਇਰਲ ਹੁੰਦੇ, ਮਿਲੀਅਨ ਦੇ ਵਿੱਚ 300 ਮਿਲੀਅਨ, 400 ਮਿਲੀਅਨ, 45 ਮਿਲੀਅਨ ਇੱਦਾਂ ਵੀਡੀਓ ਜਾਂਦੀਆਂ, ਠੀਕ ਹੈ। ਇਹ ਆਪਾਂ ਆਪ ਹੀ ਲੋਕ ਇਹੋ ਜਿਹੇ ਆ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਸ਼ੇਅਰ ਕਰਦੇ ਆ, ਸਵਾਦ ਲੈਂਦੇ ਆ। ਜਿਹੜੀ ਚੀਜ਼ ਦੇ ਵਿੱਚ ਸਵਾਦ ਹੈ ਨਹੀਂ ਨਾ, ਉਹ ਚੀਜ਼ ਆਪਾਂ ਲੈਂਦੇ ਨਹੀਂ, ਸਿੱਧੀ ਜਿਹੀ ਗੱਲ ਆ। ਸਵਾਦ ਵੇਖ ਕੇ ਹੀ ਆਪਾਂ ਚੀਜ਼ ਖਾਂਦੇ ਆ, ਸਵਾਦ ਵੇਖ ਕੇ ਹੀ ਆਪਾਂ ਗਲਤ ਕੰਮ ਕਰਦੇ ਆ, ਜਿਹੜੇ ਤੁਸੀਂ ਸਮਝ ਗਏ ਕਿਹੜੇ ਗਲਤ ਕੰਮ ਕਹਿੰਦਾ ਮੈਂ, ਸਵਾਦ ਕਰਕੇ ਹੀ ਕਰਦੇ ਆ। ਤੇ ਜੇ ਸਵਾਦ ਵੀਡੀਓ ਦੇ ਵਿੱਚ ਹੋਊਗਾ ਫੇਰ ਹੀ ਤੁਸੀਂ ਵੀਡੀਓ ਵੇਖਦੇ ਹੋ। ਹੋਰ ਇਹ ਕੀ ਕਰਨ, ਇਹ ਵੀਡੀਓ ਪਾਉਣਗੇ ਫਿਰ? ਇਹਨਾਂ ਨੇ ਪੈਸਾ ਇੱਕ ਧੰਦਾ ਬਣਾ ਲਿਆ, ਇਹਨਾਂ ਨੇ ਬਿਜ਼ਨਸ ਬਣਾ ਲਿਆ, ਇਹਨਾਂ ਨੇ ਕਰਨਾ ਹੀ ਹੈ। ਜੇ ਤੁਸੀਂ ਦੇਖਦੇ ਹੋ, ਤੁਸੀਂ ਨਾ ਵੇਖੋ। ਦੂਜੀ ਗੱਲ, ਜਿਹੜੇ ਇਹਨਾਂ ਨੂੰ ਰੋਸਟ ਕਰਦੇ ਆ, ਇਹਨਾਂ ਦੀਆਂ ਵੀਡੀਓ ਤੇ ਰੋਸਟ ਕਰਦੇ ਹੋ, ਤੁਸੀਂ ਵੀ ਪੈਸਾ ਕਮਾਉਣ ਵਾਸਤੇ ਹੀ ਕਰਦੇ ਹੋ, ਨਾ ਕੋਈ ਚੰਗੀ ਚੀਜ਼ ਵਿਖਾਉਣ ਵਾਸਤੇ। ਠੀਕ ਹੈ, ਤੁਹਾਨੂੰ ਮੈਂ ਸਾਰਿਆਂ ਨੂੰ ਇੱਕ ਗੱਲ ਦੱਸ ਦਿੰਦਾ, ਇਹਨਾਂ ਦਾ ਇੱਕ ਜਿਹੜਾ ਕੰਮ ਆ ਇਹ ਤਾਂ ਇਹਨਾਂ ਨੇ ਕਰਨਾ ਹੀ ਆ, ਕਿਉਂਕਿ ਬਈ ਇਹ ਕਲਯੁਗ ਆ ਗਿਆ। ਹੁਣ ਕਲਯੁਗ ਦੇ ਵਿੱਚ ਕਿਸੇ ਨੂੰ ਸਿੱਖਿਆ ਦੇਣ ਦਾ ਕੋਈ ਫਾਇਦਾ ਨਹੀਂ। ਇਹਨੇ ਆਪਦੀ ਘਰ ਵਾਲੀ ਵਿਖਾਉਣੀ ਵਿਖਾਉਣੀ ਹੈ, ਕੁਝ ਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ, ਸਿੱਧੀ ਜੀ ਗੱਲ ਆ। ਬਾਈ ਕੀ ਕਹਿਣਾ ਚਾਹਣਾ, ਜਿਹੜੇ ਲੋਕ ਨਵੇਂ ਚੈਨਲ ਬਣਾ ਲਏ ਉਹਨਾਂ ਬਾਰੇ ਕੀ ਸਿੱਖਿਆ ਦੇਵੋਗੇ?
ਮੈਂ ਤਾਂ ਬਾਈ ਸਿੱਖਿਆ ਕੀ ਦੇਣੀ ਆ, ਕੁਛ ਵੀ ਆ ਕੀ ਕਰਗੇ, ਠੀਕ ਆ, ਘਰ ਵਾਲੀ ਦਿਖਾਓ ਕੁਛ ਮਰਜ਼ੀ, ਅਗਲਾ ਪੈਸੇ ਕਮਾਉਂਦਾ। ਚੰਗੀ ਚੀਜ਼ ਨੂੰ ਜੇ ਤੁਸੀਂ ਦੇਖ ਕੇ ਚੰਗੀ ਐਪਰੀਸ਼ੀਏਟ ਕਰੋਗੇ ਤਾਂ ਬੰਦੇ, ਹਰ ਇੱਕ ਬੰਦਾ ਚੰਗੀ ਚੀਜ਼ ਬਣਾਉਣ ਲੱਗ ਜੂਗਾ। ਠੀਕ ਹੈ, ਜਿਹੜੇ ਰੋਸਟ ਕਰਦੇ ਆ, ਉਹ ਕਿੰਨਾ ਗਾਲਾਂ ਕੱਢਦੇ ਆ ਤੇ ਉਹਨਾਂ ਦੇ ਵੀ ਕਿੰਨੇ ਕਿੰਨੇ ਵਿਊ ਆਉਂਦੇ ਆ। ਉਹ ਵੀ ਹਾਂ, ਉਹ ਕਿਹੜਾ ਚੰਗੀ ਦੱਸਦੇ ਆ।
ਉਹ ਕਿਹੜਾ ਚੰਗੀ ਚੀਜ਼ ਦਾ?
ਤੇ ਮੈਂ ਇਹ ਨਹੀਂ ਗੱਲ ਕਹਿੰਦਾ, ਚਲੋ ਗਾਲਾਂ ਕੱਢਦੇ ਕਿਸੇ ਨੂੰ ਹੋ ਸਕਦਾ ਸੇਧ ਦੇਣ ਲਈ ਕਹਿੰਦੇ ਹੁਣ ਵੀ ਤੁਸੀਂ ਆਹ ਗੰਦ ਪਾਉਣੇ ਜਾਂ ਘਰ ਵਾਲਿਆਂ ਨੂੰ ਦਿਖਾਉਣੇ ਆ, ਪਰ ਮੈਂ ਇਹ ਗੱਲ ਕਹਿਣਾ ਵੀ ਯਾਰ ਜੇ ਤੁਸੀਂ ਚੱਜੀ ਚੀਜ਼ ਨੂੰ ਹੀ ਤੁਸੀਂ ਦੇਖੋ ਤਾਂ ਆਹ ਚੀਜ਼ ਨੂੰ ਨਾ ਦੇਖੋ ਤਾਂ ਅਗਲਾ ਆਪੇ ਨਾ ਕਰੇ, ਫਿਰ ਤੁਹਾਨੂੰ ਚੰਗੀ ਚੀਜ਼ ਦਿਖਾਵੇ।
ਤੁਸੀਂ ਵੇਖਦੀ ਇਹ ਚੀਜ਼ਾਂ ਹੈ?
ਹਾਂ, ਜਦੋਂ ਬਾਈ ਲੋਕ ਨਾਲੇ ਤਾਂ ਵੇਂਹਦੇ ਆ, ਠੀਕ ਆ, ਨਾਲੇ ਸਵਾਦ ਲੈਂਦੇ ਆ।
ਲੋਕਾਂ ਨੂੰ ਲੋਕ ਵੇਖਦੀ ਇਹ ਚੀਜ਼ਾਂ।
ਫਿਰ ਤੂੰ ਹਰ ਵੀਡੀਓ ਤੇ ਮੰਨ ਲਾ ਕੋਈ ਬੰਦਾ ਹਰ ਵੀਡੀਓ ਤੇ ਕਮੈਂਟ ਕਰਦਾ, ਤੇ ਜਦੋਂ ਤੁਹਾਨੂੰ ਇੱਕ ਵੀਡੀਓ ਨਹੀਂ ਚੰਗੀ ਲੱਗੀ ਤੁਸੀਂ ਬਾਈ ਅਨਫੋਲੋ ਕਰ ਦਿਓ। ਕਿਉਂ ਵੇਹਨੇ ਆ? ਠੀਕ ਆ, ਆ ਕੇ ਤੁਹਾਨੂੰ ਇਹੀ ਆ ਵੀ ਤੁਸੀਂ ਕਮੈਂਟ ਕਰਨਾ ਹੁੰਦਾ, ਕਮੈਂਟ ਵੀ ਕਰਨਾ, ਲਾਈਕ ਵੀ ਕਰਨਾ, ਤੇ ਉਹਨਾਂ ਨੂੰ ਗਾਂਹ ਆਈ ਨਹੀਂ ਪਤਾ ਗਾਂਹ ਸ਼ੇਅਰ ਵੀ ਕਰਦੇ ਹੁਣ ਉਹ।
ਹੁਣ ਬਈ ਸਵਾਦ ਆ ਰਿਹਾ ਜ਼ਿੰਦਗੀ ਜੀਣ ਦਾ?
ਜ਼ਿੰਦਗੀ ਬਾਈ ਫੁੱਲ ਇੰਜੋਏ।
ਲੋਕ ਬੋਲੀ ਜਾਂਦੇ, ਕੋਈ ਚੱਕਰ
ਬੋਲੇ, ਆਪਾਂ ਨੂੰ ਕੋਈ ਫਿਕਰ ਨਹੀਂ ਬਾਈ, ਪਿੱਠ ਪਿੱਛੇ ਬੋਲਦੇ, ਮੂੰਹ ਤੇ ਕੋਈ ਨਹੀਂ ਬੋਲਦਾ ਕਿ।
ਕਰੋੜਾਂ ਰੁਪਇਆ ਬਣਾ ਲਿਆ।
ਵਿਆਹ ਸ਼ਾਦੀਆਂ 'ਚ ਜਾਈਦੇ, ਅਗਲੇ ਨਾਲ ਫੋਟੋਆਂ ਲਵਾਉਂਦੇ ਆ ਕੇ। ਠੀਕ ਆ ਨਾ?
ਠੀਕ ਆ ਬਈ, ਬਹੁਤ ਬਹੁਤ ਧੰਨਵਾਦ।
ਓਕੇ ਓਕੇ ਬਾਈ।
ਤੁਸੀਂ ਦੇਖ ਸਕਦੇ ਹੋ ਦੋਸਤੋ, ਚੈਨਲ ਬਣਾਓ YouTube ਤੇ Facebook ਤੇ, ਆਪਦਾ ਵਧੀਆ ਜੀ ਕੁੜੀ ਨਾਲ ਵਿਆਹ ਕਰਵਾਓ ਤੇ ਸੋਸ਼ਲ ਮੀਡੀਆ ਤੇ ਆਪਦੀ ਘਰ ਵਾਲੀ ਨੂੰ ਵਾਇਰਲ ਕਰੋ ਤੇ ਪੈਸਾ ਕਮਾਓ। ਪੰਜਾਬ ਦੇ ਵਿੱਚ ਇਹੀ ਚੱਲ ਪਿਆ ਬਈ, ਸਿੱਧੀ ਜੀ ਗੱਲ ਆ। ਇਹ ਚੀਜ਼ ਤੁਹਾਨੂੰ ਐਂ ਲੱਗਦੀ ਆ ਵੀ ਚੰਗੀ ਚੀਜ਼ ਬੋਲ ਰਿਹਾ, ਪਰ ਮੈਂ ਤੁਹਾਨੂੰ ਇਹਦੇ ਖਿਲਾਫ ਆ। ਆਪਦੇ ਘਰ ਦੀ ਇੱਜ਼ਤ ਨੂੰ ਸਾਂਭ ਕੇ ਰੱਖੋ ਬਈ ਜੀ, ਠੀਕ ਹੈ। ਲੋਕਾਂ ਤੱਕ ਇਹ ਚੀਜ਼ ਨਾ ਵਿਖਾਓ, ਲੋਕ ਤੱਤੀਆਂ ਅੱਖਾਂ ਕਰ ਲੈਂਦੇ ਆ, ਕਮੈਂਟ ਕਰ ਦਿੰਦੇ ਆ। ਬਾਅਦ ਦੇ ਵਿੱਚ ਇਹ ਚੀਜ਼ਾਂ ਬਹੁਤ ਔਖੀਆਂ, ਕੀੜੇ ਕੱਢਣੇ, ਕੰਡੇ ਕੱਢਣੇ ਬਹੁਤ ਔਖੇ ਆ। ਇਹ ਐਂ ਲੱਗਦਾ ਵੀ ਆਪਾਂ ਨੂੰ ਵੀ ਆਪਾਂ ਵੀਡੀਓ ਪਾਤੀ ਯਾਰ, ਸਵਾਦ ਆਈ ਜਾਂਦਾ ਜ਼ਿੰਦਗੀ ਦਾ, ਪੈਸੇ ਕਮਾਈ ਜਾਂਦੇ ਆ। ਬਾਅਦ ਦੇ ਵਿੱਚ ਇਹ ਕੰਡੇ ਕੱਢਣੇ ਔਖੇ ਹੋ ਜਾਂਦੇ ਆ। ਮੁੰਡੇ ਹੋ ਯਾਰ ਤੁਸੀਂ, ਚੰਗੇ ਭਲੇ ਹੋ ਗਏ ਤੁਸੀਂ, ਆਪਦੀਆਂ ਵੀਡੀਓ ਵਧੀਆ ਕੰਟੈਂਟ ਬਣਾ ਕੇ ਪਾਓ, ਪਰ ਵਧੀਆ ਲੋਕ ਵੇਂਹਦੇ ਨਹੀਂ। ਇਹ ਵੀ ਗੱਲ ਸਹੀ ਆ, ਲੋਕ ਵਧੀਆ ਚੀਜ਼ਾਂ ਵੇਖਦੇ ਨਹੀਂ, ਸ਼ੇਅਰ ਨਹੀਂ ਕਰਦੇ। ਫੁੱਦੂ ਜਿਹੀਆਂ ਵੀਡੀਓ, ਜਿਹੜੀਆਂ ਚਗਲ ਵੀਡੀਓ, ਗਾਲਾਂ ਕੱਢਣ ਵਾਲੀਆਂ ਵੀਡੀਓ, ਉਹਨਾਂ ਨੂੰ ਵਾਇਰਲ ਕਰ ਦਿੰਦੇ ਆ। ਫਿਰ ਹੋਰ ਕਰਨ ਕੀ ਲੋਕ? ਠੀਕ ਹੈ, ਕੁਛ ਮਰਜ਼ੀ ਕਰੋ, ਕਲਯੁਗ ਆ ਯਾਰ ਪੰਜਾਬ ਦੇ ਵਿੱਚ, ਜਿਹਨੇ ਕੁਛ ਕਰਨਾ ਕਰੀ ਚੱਲੋ, ਸਵਾਦ ਲਓ ਜ਼ਿੰਦਗੀ ਦਾ, ਸਿੱਧੀ ਜੀ ਗੱਲ ਆਪਣੀ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਸਵਾਦ ਦਿੰਦੀ ਆ। ਸਾਡੀਆਂ ਵੀਡੀਓ ਕਾਲੇ ਤੇਲ ਵਾਲੀਆਂ ਹੁੰਦੀਆਂ, ਸਵਾਦ ਲਿਆ ਕਰੋ, ਨਿਆਰੇ ਲਿਆ ਕਰੋ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।